मन्ने देख ले, मन्ने देख ले, और कितना रुआना है। मेरे भाई का कातिल को पता चला। तन्ने पता है, बता दे। मेरे भाई का कातिल का पता ही नहीं हुआ।
जल्दी छोड़ दो उसको। सब कुछ खत्म हो गया, बात सुनो।
ਬੰਦਾ ਸਾਰੀ ਚੀਜ਼ ਦੀ ਪੂਰਤੀ ਕਰ ਲੈਂਦਾ, ਬੰਦਾ ਚਲਾ ਜਾਂਦਾ, ਉਹਦੀ ਪੂਰਤੀ ਨਹੀਂ ਹੁੰਦੀ, ਉਹਦੀ ਪੂਰਤੀ ਨਹੀਂ ਹੋ ਸਕਦੀ। ਜਿਹੜੇ ਬੰਦੇ ਗੌਰਮੈਂਟ ਨੂੰ ਇੰਨਾ ਟੈਕਸ ਦਿੰਦੇ ਆ, ਇੰਨੇ ਬੰਦਿਆਂ ਨੂੰ ਰੁਜ਼ਗਾਰ ਦਿੰਦੇ ਆ, ਦੇਖੋ ਉਹਦੀ ਸੜਕ ਦੇ ਉੱਤੇ ਕੀ ਹਾਲ। ਹਾਂਜੀ। ਮੈਂ ਕਹਿੰਦਾ ਮੇਰੀ ਸਾਰੀ ਜਾਇਦਾਦ ਲੈ ਲਓ, ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਕੁਝ ਨਹੀਂ ਚਾਹੀਦਾ। ਮੇਰਾ ਬ੍ਰਦਰ ਤੈਨੂੰ ਦੇਖ, ਉਹਦਾ ਕੀ ਕਸੂਰ ਸੀਗਾ? ਸਮਾਂ ਨਹਾ ਧੋ ਕੇ ਦੁਕਾਨ ਤੇ ਗਿਆ ਹੈ, ਗੱਡੀ ਖੜੀ ਕੀਤੀ ਹੈ, ਗੱਡੀ ਦੇ ਵਿੱਚ ਆ ਕੇ ਗੋਲੀਆਂ ਮਾਰ ਕੇ। ਮੈਂ ਕਹਿੰਦਾ ਜੇ ਬੰਦੇ ਨਹੀਂ ਫੜੇ ਗਏ ਤਾਂ ਇਹ ਪੂਰੇ ਹਿੰਦੁਸਤਾਨ ਦੀ ਨਾ ਬਹੁਤ ਵੱਡਾ ਫੇਲਿਅਰ ਹੋਊਗਾ। ਅੱਜ ਪੂਰੇ ਵਪਾਰੀਆਂ ਦਾ ਨਾ ਵਿਸ਼ਵਾਸ ਉੱਠ ਜਾਊਗਾ। ਪੂਰੇ ਇੰਡੀਆ ਗਵਰਨਮੈਂਟ ਤੋਂ ਉੱਠੂਗਾ, ਇਹ ਨਹੀਂ ਵੀ ਪੰਜਾਬ ਗਵਰਨਮੈਂਟ ਤੋਂ ਉੱਠੂਗਾ, ਪੂਰੇ ਹਿੰਦੁਸਤਾਨ ਗਵਰਨਮੈਂਟ ਤੋਂ। ਇਸ ਤੋਂ ਮਾੜਾ ਦਿਨ ਨਹੀਂ ਹੋ ਸਕਦਾ। ਇਹ ਸਾਡੀ ਜ਼ਿੰਦਗੀ ਦਾ ਸਭ ਤੋਂ ਮਾੜਾ ਦਿਨ ਹੈ। ਸਭ ਕੁਝ ਭੁਲਾ ਸਕਦੇ ਆ, ਇਹ ਦਿਨ ਨਹੀਂ ਭੁਲਾ ਸਕਦੇ ਅਸੀਂ। ਇਸ ਤੋਂ ਚੰਗਾ ਤਾਂ ਸਾਡਾ ਸਾਰਾ ਪਰਿਵਾਰ ਮਰ ਜਾਂਦਾ ਤਾਂ ਜ਼ਿਆਦਾ ਵਧੀਆ ਸੀ। ਮੈਨੂੰ ਇਹ ਨਹੀਂ ਸਮਝ ਆਉਂਦੀ, ਇਹਨਾਂ ਨੂੰ ਫੜ ਕੇ ਤਾਂ ਅੰਦਰ ਕਿਉਂ ਦਿੰਦੇ ਆ? ਇਹਨਾਂ ਦੇ ਜਿੰਨੇ ਵੀ ਹਿੰਦੁਸਤਾਨ ਦੇ ਸੈਂਟਰਲ ਜੇਲ੍ਹਾਂ ਦੇ ਵਿੱਚ ਬੰਦੇ ਪਾਲੇ ਹੋਏ ਆ।